ਸਾਲਾਨਾ ਜੋੜ ਮੇਲਾ ਡੇਰਾ ਬਾਬਾ ਦੁੱਧਾਧਾਰੀ ਭਾਮ ਵਿਖੇ ਜੋ ਸੰਗਤਾਂ ਦੇ ਭਾਰੀ ਇਕੱਠ ਔਰ ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਸਦਕਾ ਮਨਾਇਆ ਜਾ ਰਿਹਾ ਹੈ। ਔਰ ਅੱਜ ਦਾ ਜੋ ਸਮਾਧਾਂ ਦਾ ਮੇਲਾ ਹੈ, ਇਹ ਸਾਡਾ ਘਰੇਲੂ ਪ੍ਰੋਗਰਾਮ ਹੈ, ਕਿਉਂਕਿ ਮੈਂ ਇਹਦੇ ਵਿੱਚ ਕੁਝ ਵਿਚਾਰ ਰੱਖਣੇ ਨਹੀਂ ਸੀ ਚਾਹੁੰਦਾ। ਔਰ ਸੰਤ ਮਹਾਪੁਰਸ਼ ਆਏ ਨੇ, ਮੇਰੇ ਤੋਂ ਪਹਿਲਾਂ ਕੀਰਤਨੀ ਜਥਾ ਬੋਲ ਕੇ ਗਿਆ ਔਰ ਵਿਚਾਰਾਂ ਜਿਹੜੀਆਂ ਸਾਂਝੀਆਂ ਕੀਤੀਆਂ। ਔਰ ਇਹ ਜਿਹੜੇ ਜੋੜ ਮੇਲੇ ਹੈ, ਮੇਰੇ ਤੋਂ ਪਹਿਲਾਂ ਬਾਮਸੇਫ ਦੇ ਕਨਵੀਨਰ ਜੀ ਨੇ ਵੀ ਇਹੀ ਬੇਨਤੀ ਕੀਤੀ ਕਿ ਜਿਹੜੇ ਜੋੜ ਮੇਲੇ ਹੈ, ਇਹ ਸੁਭਾਗ ਪ੍ਰਾਪਤ ਹੋਣੇ ਨਹੀਂ ਸੀਗੇ, ਇਹ ਮਹਾਪੁਰਸ਼ਾਂ ਦੀ ਦੇਣ ਔਰ ਬਾਬਾ ਸਾਹਿਬ ਜੀ ਦੀ ਕਿਰਪਾ ਕਰਕੇ ਹੋਇਆ ਹੈ। ਜੇ ਇਤਿਹਾਸ ਨੂੰ ਫਰੋਲੋਗੇ, ਇਤਿਹਾਸ ਨੂੰ, ਇਤਿਹਾਸ ਦੇ ਵਿੱਚ ਸਾਡੇ ਮਹਾਂਪੁਰਸ਼ਾਂ ਨੇ ਕੁਰਬਾਨੀਆਂ ਕੀਤੀਆਂ ਔਰ ਉਹਨਾਂ ਕੁਰਬਾਨੀਆਂ ਕਰਕੇ ਅੱਜ ਤੁਸੀਂ ਗੱਡੀਆਂ ਵਾਲੇ ਹੋ ਗਏ, ਕੋਠੀਆਂ ਵਾਲੇ ਹੋ ਗਏ ਔਰ ਤੁਸੀਂ ਵਧੀਆ ਵਧੀਆ ਦੇਸ਼ਾਂ ਦੇ ਵਿੱਚ, ਵੱਡੇ ਵੱਡੇ ਮੁਲਕਾਂ ਵਿੱਚ ਜਾ ਕੇ ਵਸ ਗਏ। ਔਰ ਇਹ ਨਾ ਸੋਚਿਓ ਕਿ ਇਸ ਸਮਾਜ ਨੂੰ ਅਸੀਂ ਦੇਣਾ ਕੁਝ ਨਹੀਂ। ਜੋ ਸਾਡਾ ਬਾਮਸੇਫ ਵਰਗ ਹੈ, ਜਿਹੜਾ ਨੌਕਰੀਆਂ ਤੇ ਲੱਗ ਗਿਆ ਬਾਬਾ ਸਾਹਿਬ ਜੀ ਦੀ ਕਿਰਪਾ ਸਦਕਾ, ਉਹ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਸੀ, ਤੁਸੀਂ ਪੇ ਬੈਕ ਟੂ ਸੁਸਾਇਟੀ ਦਾ ਕੰਮ ਕਰਨਾ। ਸਮਾਜ ਵਿੱਚ ਰਹਿੰਦੇ ਹੋਏ ਜੇ ਤੁਸੀਂ ਅੱਗੇ ਆ ਕੇ ਕੰਮ ਨਹੀਂ ਕਰ ਸਕਦੇ, ਤਾਂ ਤੁਸੀਂ ਪੇ ਬੈਕ ਟੂ ਸੁਸਾਇਟੀ ਦਾ ਕੰਮ ਕਰ ਸਕਦੇ ਹੋ। ਬਾਮਸੇਫ ਨੂੰ ਬੇਨਤੀ ਕੀਤੀ ਸਾਹਿਬ ਕਾਂਸ਼ੀ ਰਾਮ ਜੀ ਨੇ। ਔਰ ਇਹ ਜੋ ਸਾਡੇ ਬਾਹਰਲੇ ਮੁਲਕਾਂ ਦੇ ਵਿੱਚ ਸਾਡਾ ਇਹ ਸਮਾਜ ਜਾ ਕੇ ਵਸ ਗਿਆ, ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ, ਜਿੱਥੇ ਅਸੀਂ ਜੋੜ ਮੇਲੇ ਭਾਰੀ ਮਾਤਰਾ ਦੇ ਵਿੱਚ ਪਿੰਡਾਂ ਦੇ ਵਿੱਚ ਮਨਾ ਰਹੇ ਹਾਂ, ਮਹਾਂਪੁਰਸ਼ਾਂ ਨੂੰ ਯਾਦ ਕਰ ਰਹੇ ਹਾਂ ਔਰ ਵੱਡੇ ਵੱਡੇ ਸਮਾਰਕ ਬਣਾ ਰਹੇ ਹਾਂ, ਉੱਥੇ ਮੈਂ ਉਹਨਾਂ ਨੂੰ ਇਹ ਵੀ ਬੇਨਤੀ ਕਰਦਾ ਕਿ ਬਾਬਾ ਸਾਹਿਬ ਅੰਬੇਡਕਰ ਜੀ ਸਾਨੂੰ ਆਖਰੀ ਪਲਾਂ ਦੇ ਵਿੱਚ ਕਹਿ ਕੇ ਗਏ ਸੀਗੇ ਕਿ ਐ ਮੇਰੇ ਸਮਾਜ ਦੇ ਲੋਕੋ, ਇਹ ਜਿਹੜਾ ਕਾਰਵਾਂ ਮੈਂ ਬੜੀਆਂ ਦੁੱਖਾਂ ਤਕਲੀਫਾਂ ਨਾਲ ਇੱਥੇ ਤੱਕ ਲੈ ਕੇ ਆਇਆ, ਜੇ ਇਹਨੂੰ ਅੱਗੇ ਨਹੀਂ ਲੈ ਕੇ ਜਾ ਸਕਦੇ, ਪਿੱਛੇ ਨਾ ਜਾਣ ਦਿਓ। ਤੇ ਇਹ ਜਿਹੜੀ ਵਾਗਡੋਰ ਹੈ, ਜਿਹੜਾ ਉਹਨਾਂ ਦਾ ਕਾਫਲਾ ਹੈ, ਤੁਹਾਡੇ ਹੱਥ ਵਿੱਚ ਹੈ। ਹੁਣ ਜਦੋਂ ਅਸੀਂ ਮੇਲੇ ਦੇ ਵਿੱਚ ਆਉਂਦੇ ਹਾਂ, ਉਹ ਮੇਲਾ ਇਕੱਲਾ ਮੇਲਾ ਨਾ ਰਹਿ ਜਾਵੇ, ਉਹ ਸਿੱਖਣ ਵਾਲੀ ਕੋਈ ਚੀਜ਼ ਬਣ ਕੇ ਰਹਿ ਜਾਵੇ। ਮੇਲੇ ਵਿੱਚ ਆ ਕੇ ਕੁਝ ਖੱਟ ਕੇ ਗਏ। ਜੋ ਸਾਡਾ ਕੀਰਤਨੀ ਜਥਾ ਹੁਸੈਨਪੁਰ ਵਾਲਾ ਵੀ ਦੱਸ ਕੇ ਗਿਆ ਕਿ ਜੇ ਗੁਰੂ ਰਵਿਦਾਸ ਨਾ ਹੁੰਦੇ, ਸਾਡੇ ਏਦਾਂ ਕਾਜ ਨਾ ਹੁੰਦੇ।
ਔਰ ਉਸ ਸਮੇਂ ਵੀ ਹਾਕਮ ਸਰਕਾਰ ਨਾਲ ਟੱਕਰਾਂ ਲੈਣੀਆਂ। ਛੇ ਸੌ ਤੀਹ ਸਾਲ ਪਹਿਲਾਂ ਵੀ ਹਾਕਮ ਸਰਕਾਰ ਜਿਹੜੀ ਸੀਗੀ ਉਹਦੇ ਨਾਲ ਟੱਕਰ ਲੈਣੀ। ਔਰ ਉਸ ਸਮੇਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਸੀ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸੰਗ ਬਸੈ ਰਵਿਦਾਸ ਰਹੇ ਪ੍ਰਸੰਨ। ਇਹ ਕਿਉਂ ਗੱਲ ਕਹੀ? ਕਿਉਂਕਿ ਸਿਸਟਮ ਇਹੋ ਜਿਹਾ ਨਹੀਂ ਸੀਗਾ, ਵਧੀਆ ਨਹੀਂ ਸੀਗਾ। ਤਾਂ ਸਾਡੇ ਗੁਰੂ ਰਵਿਦਾਸ ਜੀ ਕਹਿੰਦੇ ਐ ਕਿ ਐਸਾ ਚਾਹੂੰ ਰਾਜ ਮੈਂ, ਮੈਂ ਏਦਾਂ ਦਾ ਸਿਸਟਮ ਚਾਹੁੰਦਾ, ਮੈਂ ਏਦਾਂ ਦਾ ਪ੍ਰਬੰਧ ਚਾਹੁੰਦਾ ਜਹਾਂ ਜਿੱਥੇ ਸਾਰਿਆਂ ਦੇ ਖਾਣ ਦੇ ਲਈ ਅੰਨ ਦਾ ਪ੍ਰਬੰਧ ਹੋਵੇ, ਰਹਿਣ ਦੇ ਲਈ ਮਕਾਨ ਦਾ ਪ੍ਰਬੰਧ ਹੋਵੇ, ਛੱਤ ਹੋਵੇ, ਅਮੀਰੀ ਗਰੀਬੀ ਨਾ ਹੋਵੇ, ਜਾਤ ਪਾਤ ਦਾ ਸਿਸਟਮ ਨਾ ਹੋਵੇ, ਤਾਂ ਜਾ ਕੇ ਗੁਰੂ ਰਵਿਦਾਸ ਮਹਾਰਾਜ ਪ੍ਰਸੰਨ ਹੋ ਸਕਦੇ ਹੈ। ਪਰ ਛੇ ਸੌ ਤੀਹ ਸਾਲ ਬੀਤਣ ਤੋਂ ਬਾਅਦ, ਸੱਤਰ ਬਹੱਤਰ ਸਾਲ ਦੇਸ਼ ਆਜ਼ਾਦ ਹੋਣ ਤੋਂ ਬਾਅਦ ਵੀ ਜੋ ਭਾਰਤ ਦੇਸ਼ ਦਾ ਸਿਸਟਮ ਹੈ, ਇੱਥੋਂ ਜਾਤ ਪਾਤ ਖਤਮ ਨਹੀਂ ਹੋ ਸਕੀ, ਜਿਹਦੇ ਬਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਸੀ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਕਿ ਜਾਤ ਪਾਤ ਦਾ ਸਿਸਟਮ ਨਾ ਹੋਵੇ, ਜਾਤ ਪਾਤ ਦਾ ਸਿਸਟਮ ਨਾ ਹੋਵੇ ਇਸ ਦੇਸ਼ ਦੇ ਵਿੱਚ, ਸਾਰੇ ਇਨਸਾਨ ਹੈ। ਤਾਂ ਗੁਰੂਆਂ ਨੇ ਬਿਗਲ ਵਜਾਇਆ ਇਸ ਪੰਜਾਬ ਦੀ ਧਰਤੀ ਤੇ। ਤਾਂ ਮੌਜੂਦਾ ਜਿਹੜਾ ਸਮਾਂ ਹੈ ਬਹੁਤ ਭਿਆਨਕ ਸਮਾਂ। ਮੈਂ ਵਾਰ-ਵਾਰ ਇਹੀ ਬੇਨਤੀ ਕਰਦਾ ਕਿ ਇਕੱਲਾ ਮੇਲਾ ਬਣਾ ਕੇ ਨਾ ਜਾਈਏ। ਨਸ਼ਿਆਂ ਦੇ ਵਿੱਚ ਜਿਹੜਾ ਚਿੱਟਾ ਨਸ਼ਾ ਜਿਹੜਾ ਪੰਜਾਬ ਦੀ ਧਰਤੀ ਤੇ, ਜਿੱਥੇ ਗੁਰੂ ਸਾਡੇ ਗੁਰੂ ਸਾਹਿਬਾਨ ਦਾ ਇੱਥੇ ਖੂਨ ਡੁੱਲਿਆ ਹੋਇਆ ਇਹਨਾਂ ਸਮਾਜ ਨੂੰ ਜਗਾਉਣ ਦੇ ਲਈ, ਉੱਥੇ ਚਿੱਟਾ ਵਾੜ ਦਿੱਤਾ ਗਿਆ। ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ। ਔਰ ਇੱਥੇ ਜੋ ਅਵੇਅਰਨੈਸ ਐਜੂਕੇਸ਼ਨ ਦੇ ਦੁਆਰਾ ਹੋਣੀ ਸੀ, ਤਿੰਨ ਤਿੰਨ ਤਰ੍ਹਾਂ ਦੀ ਐਜੂਕੇਸ਼ਨ ਕਰ ਦਿੱਤੀ, ਗਰੀਬ ਪੜ੍ਹਾ ਨਹੀਂ ਸਕਦਾ ਉਸ ਸਕੂਲਾਂ ਦੇ ਵਿੱਚ, ਤਿੰਨ ਤਿੰਨ ਤਰ੍ਹਾਂ ਦੀ ਐਜੂਕੇਸ਼ਨ ਕਰ ਦਿੱਤੀ, ਜਿਹਦੇ ਬਾਰੇ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਸੀ, ਮਾਧੋ ਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ, ਕਿ ਗਿਆਨ ਤੋਂ ਬਿਨਾਂ ਸਾਰੇ ਅੰਨ੍ਹੇ ਹੈ, ਪਰ ਇੱਥੇ ਗਿਆਨ ਤਿੰਨ ਤਰ੍ਹਾਂ ਦਾ ਕਰ ਦਿੱਤਾ ਪੰਜਾਬ ਦੇ ਇੱਥੇ ਧਰਤੀ ਦੇ ਉੱਤੇ। ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਜਿੱਥੇ ਅਸੀਂ ਅੱਜ ਦੇ ਜੋੜ ਮੇਲੇ ਦੇ ਉੱਤੇ ਆਏ ਹਾਂ ਔਰ ਪੰਜਾਬ ਦੀ ਧਰਤੀ ਤੇ ਸਾਡੀ ਮੁਹਿੰਮ ਚੱਲਦੀ ਪਈ ਆ, ਪੰਜਾਬ ਸੰਭਾਲੋ ਰੈਲੀ, ਪੰਜਾਬ ਸੰਭਾਲੋ ਮੁਹਿੰਮ, ਉਹਦਾ ਹਿੱਸਾ ਬਣੀਏ। ਸਾਡੇ ਜਿਹੜੇ ਬੱਚੇ ਐ, ਆਹ ਜਿਹੜੇ ਬੱਚੇ ਐ ਇਦਾਂ ਦੇ, ਇਹਨਾਂ ਦਾ ਭਵਿੱਖ ਵੀ ਤੁਹਾਡੇ ਹੱਥਾਂ ਦੇ ਵਿੱਚ ਹੈ ਔਰ ਇਹਨਾਂ ਦੀਆਂ ਨੌਕਰੀਆਂ ਦਾ ਵੀ ਪ੍ਰਬੰਧ ਹੋਣਾ ਉਹ ਵੀ ਤੁਹਾਡੇ ਹੱਥਾਂ ਦੇ ਵਿੱਚ ਹੈ, ਕਿਉਂਕਿ ਜਿਹੜੀ ਵੀ ਓ ਟੀ ਈ ਵੋਟ ਹੈ ਉਹ ਵੀ ਤੁਹਾਡੇ ਹੱਥਾਂ ਦੇ ਵਿੱਚ ਹੈ। ਮੈਂ ਬੇਨਤੀ ਕਰਦਾ ਕਿ ਆਓ, ਜਿੱਥੇ ਅੱਜ ਆਪਾਂ ਮੇਲਾ ਮਨਾ ਰਹੇ ਹਾਂ, ਮਹਾਂਪੁਰਸ਼ਾਂ ਨੂੰ ਯਾਦ ਕਰ ਰਹੇ ਹਾਂ, ਸਮਾਧਾਂ ਵਾਲੇ ਬਾਬਿਆਂ ਨੂੰ ਯਾਦ ਕਰ ਰਹੇ ਹਾਂ, ਉੱਥੇ ਬਾਬਾ ਸਾਹਿਬ ਜੀ ਨੂੰ ਵੀ ਯਾਦ ਕਰੀਏ, ਗੁਰੂ ਰਵਿਦਾਸ ਜੀ ਨੂੰ ਵੀ ਨਤਮਸਤਕ ਹੋਈਏ ਔਰ ਪ੍ਰਬੰਧਕ ਟੀਮ ਨੂੰ, ਜਿਹੜਾ ਇੱਥੋਂ ਦੀ ਪ੍ਰਬੰਧਕ ਕਮੇਟੀ ਹੈ, ਬਲਜੀਤ ਸਿੰਘ ਸੋਨੂ ਜੀ ਪ੍ਰਧਾਨ ਸਭਾ ਦੇ, ਔਰ ਇਹਨਾਂ ਨੂੰ ਵੀ ਵੱਧ ਤੋਂ ਵੱਧ ਆਸ਼ੀਰਵਾਦ ਦੇ ਕੇ ਭੇਜੀਏ ਕਿ ਇਹ ਜਿਹੜੀ ਹੈ ਕਮੇਟੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਔਰ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਸਾਡੇ ਰਵਿਦਾਸੀਆ ਕੌਮ ਕਹਿ ਰਹੀ ਹੈ ਬੇਗਮਪੁਰਾ।